ਹਾਂਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ ਜੀ। ਪੰਜਾਬ my home channel ਤੇ ਤੁਹਾਡਾ ਸਵਾਗਤ ਹੈ ਜੀ। ਅੱਜ ਅਸੀਂ ਤੁਹਾਨੂੰ ਰੂਬਰੂ ਕਰਵਾ ਰਹੇ ਹਾਂ ਜੀ ਲੁਧਿਆਣਾ ਜ਼ਿਲ੍ਹੇ ਅਤੇ payal ਤਹਿਸੀਲ ਦੇ ਪਿੰਡ ਘੁਡਾਣੀ ਕਲਾਂ ਦੇ ਨਾਲ ਜੀ। ਘੁਡਾਣੀ ਕਲਾ ਪਿੰਡ ਜੋ ਕਿ payal ਤੋਂ ਛੇ ਕਿਲੋਮੀਟਰ ਅਤੇ ਲੁਧਿਆਣੇ ਤੋਂ ਬਿਆਲੀ ਕਿਲੋਮੀਟਰ ਦੀ ਦੂਰੀ ਤੇ ਵਸਿਆ ਹੋਇਆ ਇੱਕ ਇਤਿਹਾਸਕ ਪਿੰਡ ਹੈ ਜੀ। ਆਬਾਦੀ ਦੇ ਹਿਸਾਬ ਨਾਲ ਤਕਰੀਬਨ ਛੇ ਹਜ਼ਾਰ ਦੇ ਕਰੀਬ ਇਸ ਪਿੰਡ ਦੀ ਆਬਾਦੀ ਹੈ ਜੀ। ਸਿੱਖ ਧਰਮ ਦੇ ਛੇਵੇਂ ਗੁਰੂ ਮੀਰੀ ਪੀਰੀ ਦੇ ਮਾਲਕ ਸ੍ਰੀ ਗੁਰੂ ਗੋ ਹਰਗੋਬਿੰਦ ਸਿੰਘ ਜੀ ਦੀ ਚਰਨ ਛੋਹ ਧਰਤੀ ਹੈ ਜੀ ਇਹ। ਜੇਕਰ ਤੁਸੀਂ ਸਾਡੇ ਚੈਨਲ 'ਤੇ ਪਹਿਲੀ ਵਾਰੀ ਆਏ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰੋ ਜੀ, ਤਾਂ ਜੋ ਅਸੀਂ ਤੁਹਾਡੀ ਅਸੀਂ ਤੁਹਾਨੂੰ ਪੰਜਾਬ ਦੇ ਪੇਂਡੂ ਇਤਿਹਾਸ ਅਤੇ ਅਮੀਰ ਵਿਰਸੇ ਨਾਲ ਸੰਬੰਧਿਤ ਹੋਰ ਵੀ ਜਾਣਕਾਰੀ ਸਾਂਝੀ ਕਰਦੇ ਰਹੀਏ। ਸੋ ਸ਼ੁਰੂ ਕਰਦੇ ਹਾਂ ਜੀ ਅੱਜ ਦਾ ਪਿੰਡ ਘੁਡਾਣੀ ਕਲਾ। ਘੁਡਾਣੀ ਕਲਾ ਪਿੰਡ ਸੁੰਦਰਤਾ ਦੇ ਨਾਲ ਨਾਲ ਸਾਖਰਤਾ ਵਿੱਚ ਵੀ ਬਹੁਤ ਅੱਗੇ ਹੈ ਜੀ। ਇੱਥੋਂ ਦੇ ਵਸਨੀਕਾਂ ਦੀ ਸਾਖਰ ਦਰ ਸੱਤਰ ਪਲੱਸ ਪ੍ਰਤੀਸ਼ਤ ਹੈਗੀ ਜੀ। ਇੱਥੋਂ ਦੇ ਪੜ੍ਹੇ ਹੋਏ ਵਿਦਿਆਰਥੀ ਬਹੁਤ ਉੱਚ ਅਹੁਦਿਆਂ 'ਤੇ ਪਹੁੰਚੇ ਹੈਗੇ। ਸਰਕਾਰੀ ਸੀਨੀਅਰ ਸੈਕੰਡਰੀ ਸਕੂਲ ਹੈ ਜੀ। ਅਤੇ ਹੁਣ ਗੱਲ ਕਰਦੇ ਹਾਂ ਜੀ ਸਿੱਖ ਇਤਿਹਾਸ ਦੀ। ਗੁਰਦੁਆਰਾ ਦਮਦਮਾ ਸਾਹਿਬ ਆ ਗਿਆ ਜੀ। ਮੀਰੀ ਪੀਰੀ ਦੇ ਮਾਲਕ ਸ੍ਰੀ ਗੁਰੂ ਹਰਗੋਬਿੰਦ ਸਿੰਘ ਜੀ ਪੱਚੀ ਫੱਗਣ ਸੋਲਾਂ ਸੌ ਅਠਾਸੀ ਵਿਕਰਮੀ ਈਸਵੀ ਨੂੰ ਇਸ ਘੁਡਾਣੀ ਕਲਾਂ ਨਗਰ ਵਿੱਚ ਉਹਨਾਂ ਨੇ ਆਪਣੇ ਪਵਿੱਤਰ ਚਰਨ ਪਾਏ ਸੀ ਜੀ। ਇਸ ਜਗ੍ਹਾ 'ਤੇ ਪਿੰਡ ਦੇ ਬਾਹਰ-ਬਾਹਰ ਇੱਕ ਚੰਗੀ ਜਗ੍ਹਾ ਦੇਖ ਕੇ ਉਹਨਾਂ ਦਰੱਖਤ ਹੇਠ ਕਮਰ ਕੱਸਾ ਖੋਲ੍ਹਿਆ ਸੀ ਅਤੇ ਦਮ ਲਿਆ ਸੀਗਾ। ਇਸ ਸਥਾਨ 'ਤੇ ਸਾਧੂ ਤਪਸਵੀ ਜੀ ਨੇ ਉਹਨਾਂ ਨੂੰ ਜਲ ਛਕਾਇਆ ਸੀ। ਉਸ ਤੋਂ ਬਾਅਦ ਉਹਨਾਂ ਸਾਧੂ ਜੀ ਨਾਲ ਪਰਮਾਰਥਿਕ ਦੇ ਬਚਨ ਵਿਲਾਸ ਕੀਤੇ ਅਤੇ ਸਾਧੂ ਜੀ ਨੂੰ ਵਰਦਾਨ ਦਿੱਤਾ ਸੀਗਾ ਜੀ। ਹੁਣ ਇਸ ਸਥਾਨ 'ਤੇ ਗੁਰਦੁਆਰਾ ਸ਼੍ਰੀ ਦਮਦਮਾ ਸਾਹਿਬ ਜੀ ਸੁਸ਼ੋਭਿਤ ਨੇ। ਪਿੰਡ ਦੀ ਸੰਗਤ ਨੇ ਬੜੇ ਹੀ ਆਦਰ ਸਤਿਕਾਰ ਨਾਲ ਗੁਰੂ ਸਾਹਿਬ ਜੀ ਨੂੰ ਪਿੰਡ ਅੰਦਰ ਲੈ ਕੇ ਆਂਦਾ ਗਿਆ। ਆਪ ਜੀ ਦੀ ਰਿਹਾਇਸ਼ ਮਰਵਾਹੇ ਖੱਤਰੀ ਬਾਬੇ ਸੁਰਤੀਏ ਦੇ ਘਰ ਰੱਖੀ ਗਈ ਸੀ ਜੀ। ਅਤੇ ਇਸ ਘਰੇ ਸਤਿਗੁਰ ਜੀ ਨੇ ਭੜੋਲੇ ਵਿੱਚ ਦਾਣੇ ਪਾ ਕੇ ਵਰ ਦਿੱਤਾ ਕਿ ਇਸ ਨੂੰ ਕਦੇ ਖੋਲ੍ਹ ਕੇ ਨਹੀਂ ਦੇਖਣਾ, ਪਰ ਵਰਤੀ ਜਾਣਾ, ਵਰਤੀ ਜਾਣਾ, ਕਦੇ ਵੀ ਤੋਟ ਨਹੀਂ ਆਏਗੀ। ਕਈ ਪੁ ਕਈ ਪੁਸ਼ਤਾਂ ਤੱਕ ਇਸੇ ਤਰ੍ਹਾਂ ਦਾਣੇ ਵਰਤਦੇ ਰਹੇ, ਪੰਜ ਪੁਸ਼ਤਾਂ ਤੱਕ ਬਰਕਤ ਰਹੀ ਜੀ। ਤਕਰੀਬਨ ਇੱਕ ਸੌ ਅੱਸੀ ਸਾਲ ਸੰਗਤਾਂ ਦਾ ਲੰਗਰ ਚੱਲਦਾ ਰਿਹਾ, ਪਰ ਪੰਜਵੀਂ ਪੁਸ਼ਤ ਵਿੱਚ ਨਵੀਂ ਘਰੇ ਨੂੰਹ ਰਾਣੀ ਆਈ। ਉਹਨਾਂ ਨੇ ਅਚਾਨਕ ਹੀ ਭੜੋਲੇ ਦਾ ਢੱਕਣ ਉਠਾਇਆ। ਭੜੋਲਾ ਖਾਲੀ ਸੀਗਾ ਜੀ, ਦਾਣੇ ਨਹੀਂ ਸੀਗੇ। ਅਤੇ ਜਿਹੜੀ ਬਰਕਤ ਗੁਰੂ ਸਾਹਿਬ ਦੇ ਬਚਨ ਸੀਗੇ ਸਤਿਗੁਰ ਸਾਹਿਬ ਜੀ ਦੇ, ਸ੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਦੇ, ਅਤੇ ਉਹ ਬਰਕਤ ਹੁਣ ਖਤਮ ਹੋ ਗਈ ਸੀਗੀ। ਅਤੇ ਅੱਜ ਉਸੇ ਥਾਂ ਦੇ ਉੱਤੇ ਗੁਰਦੁਆਰਾ ਸ਼੍ਰੀ ਭੜੋਲਾ ਸਾਹਿਬ ਜੀ ਸੁਸ਼ੋਭਿਤ ਨੇ।
ਅਤੇ ਬਾਬਾ ਸੁਰਤੀਏ ਜੀ ਦੀ ਵੰਸ਼ ਇਹ ਨੇ ਜੀ ਰਮਨਦੀਪ ਸਿੰਘ ਜੀ, ਇਹ ਉਹਨਾਂ ਦੀ ਵੰਸ਼ ਦੇ ਵਿੱਚੋਂ ਨੇ। ਇਹ ਉਹ ਜਗ੍ਹਾ ਗੀ ਜਿੱਥੇ ਬਾਬਾ ਜੀ ਨੇ ਸੁਰਤੀਏ ਜੀ ਦੇ ਬਾਬਾ ਸੁਰਤੀਏ ਜੀ ਦੇ ਘਰ 'ਚ ਆ ਕੇ ਆਸਣ ਲਿਆ ਸੀ। ਇਹ ਆਪਣਾ ਕਮਰਾ ਉਹਨਾਂ ਦਾ ਜਿੱਥੇ ਉਹਨਾਂ ਨੇ ਆਸਣ ਲਾਇਆ ਸੀ ਆਪਣਾ ਜੀ, ਇਸ ਘਰ ਦੇ ਵਿੱਚ ਉਹ ਰਹੇ ਸੀਗੇ ਬਾਬਾ ਸੁਰਤੀਏ ਜੀ ਦੇ ਘਰ, ਹੈ ਨਾ ਜੀ। ਅਤੇ ਬਾਬਾ ਸੁਰਤੀ ਅੱਜ ਵੀ ਉਹਨਾਂ ਦੀ ਵੰਸ਼ ਇੱਥੇ ਮੌਜੂਦ ਹੈਗੀ। ਇੱਥੇ ਗੁਰਦੁਆਰਾ ਗੁਰਦੁਆਰਾ ਸ੍ਰੀ ਭੜੋਲਾ ਸਾਹਿਬ ਅਤੇ ਚਰਨ ਕਮਲ ਹਵੇਲੀ ਸਾਹਿਬ ਵੀ ਮੌਜੂਦ ਹੈਗਾ ਜੀ, ਹੈ ਨਾ। ਅਤੇ ਦੇਖ ਸਕਦੇ ਹੋਗੇ ਤੁਸੀਂ ਸਾਹਮਣੇ ਜੋ ਗੁਰਦੁਆਰਾ ਭੜੋਲਾ ਸਾਹਿਬ ਹੈਗਾ ਜਾਂ ਹਵੇਲੀ ਸਾਹਿਬ ਗੁਰਦੁਆਰਾ ਇਹ ਬਣਿਆ ਹੋਇਆ ਹੈਗਾ ਜੀ। ਅਤੇ ਪਿੰਡ ਦੇ ਚੜ੍ਹਦੇ ਵਾਲੇ ਪਾਸੇ ਲਖਿਆਣਾ ਟੋਭੇ ਦੇ ਕੰਢੇ ਸਤਿਗੁਰ ਸ੍ਰੀ ਗੁਰੂ ਹਰਗੋਬਿੰਦ ਸਿੰਘ ਜੀ ਮਹਾਰਾਜ ਹਰ ਰੋਜ਼ ਆਪਣਾ ਰੂਟੀਨ ਸੀ ਦਾਤਣ ਕੁਰਲਾ ਕਰਨ ਲਈ ਉਹ ਇਸ ਉਸ ਟੋਭੇ 'ਤੇ ਕੰਢੇ ਜਾਂਦੇ ਸੀਗੇ, ਇਸ਼ਨਾਨ ਪਾਣੀ ਕਰਦੇ ਸੀਗੇ, ਦਾਤਣ ਕੁਰਲਾ ਕਰਦੇ ਸੀਗੇ ਜੀ। ਇੱਕ ਦਿਨ ਆਪਣੀ ਮੌਜ ਵਿੱਚ ਸਤਿਗੁਰੂ ਜੀ ਨੇ ਨਿੰਮ ਦੇ ਦਰੱਖਤ ਤੋਂ ਇੱਕ ਟਹਿਣੀ ਤੋੜੀ ਅਤੇ ਉਹਦੇ ਨਾਲ ਆਪਣੇ ਦੰਦਾਂ ਨੂੰ ਸਾਫ਼ ਕੀਤਾ, ਦਾਤਣ ਕੁਰਲਾ ਕੀਤਾ ਜੀ, ਅਤੇ ਟਾਹਣੀ ਉਹਨਾਂ ਨੇ ਦਾਤਣ ਕਰਨ ਤੋਂ ਬਾਅਦ ਟੋਭੇ 'ਤੇ ਗੱਡ ਦਿੱਤੀ ਜੀ। ਅਤੇ ਜਿਹੜੀ ਟਾਹਣੀ ਕੀ ਬਾਅਦ ਵਿੱਚ ਇੱਕ ਨਿੰਮ ਦੇ ਦਰੱਖਤ ਦੇ ਰੂਪ ਵਿੱਚ ਅੱਜ ਵੀ ਇਸੇ ਥਾਂ ਦੇ ਉੱਤੇ ਮੌਜੂਦ ਹੈਗੀ ਜੀ। ਇਸ ਥਾਂ ਨੂੰ ਹੁਣ ਨਿੰਮਸਰ, ਗੁਰਦੁਆਰਾ ਸ੍ਰੀ ਨਿੰਮਸਰ ਸਾਹਿਬ ਜਾਂ ਗੁਰਦੁਆਰਾ ਸ੍ਰੀ ਦਾਤਣਸਰ ਸਾਹਿਬ ਦੇ ਨਾਂ ਨਾਲ ਵੀ ਜਾਣਿਆ ਜਾਂਦਾ ਹੈਗਾ ਜੀ। ਅਤੇ ਇੱਥੇ ਹੀ ਸਤਿਗੁਰ ਜੀ ਦਾ ਪਲੰਘ ਦਾ ਬਾਣ, ਜੋ ਪਲੰਘ ਉਹ ਵਰਤਦੇ ਸੀਗੇ ਉਹਦਾ ਬਾਣ ਅਤੇ ਦੌਣ, ਜੋ ਮੰਜੇ ਦੀ ਦੌਣ ਹੁੰਦੀ ਹੈਗੀ, ਪਲੰਘ ਦੀ ਦੌਣ ਹੁੰਦੀ ਹੈ ਜੀ, ਉਹ ਅੱਜ ਵੀ ਮੌਜੂਦ ਆ। ਇੱਥੇ ਸਰੋਵਰ ਵੀ ਮੌਜੂਦ ਹੈ। ਇਸ ਸਥਾਨ 'ਤੇ ਗੁਰਦੁਆਰਾ ਸ੍ਰੀ ਨਿੰਮਸਰ ਸਾਹਿਬ ਦੇ ਨਾਂ ਨਾਲ ਸੰਗਤਾਂ ਅੱਜ ਦੀ ਡੇਟ 'ਚ ਦਰਸ਼ਨ ਕਰਨ ਦੇ ਲਈ ਇਸ ਜਗ੍ਹਾ ਦੇ ਉੱਤੇ ਆਉਂਦੀਆਂ ਜੀ। ਮੀਰੀ ਪੀਰੀ ਦੇ ਮਾਲਕ ਸਤਿਗੁਰੂ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਇਸ ਨਗਰ ਦੇ ਵਿੱਚ, ਇਸ ਪਿੰਡ ਵਿੱਚ ਪੰਤਾਲੀ ਦਿਨ ਰਹੇ ਜੀ। ਪੰਤਾਲੀ ਦਿਨ ਇਸ ਪਿੰਡ ਦੇ ਵਿੱਚ ਰਹੇ ਸੀਗੇ, ਸੰਗਤਾਂ ਨੂੰ ਉਪਦੇਸ਼ ਦਿੰਦੇ ਰਹੇ ਪੰਤਾਲੀ ਦਿਨ। ਗੁਰਦੁਆਰਾ ਭੜੋਲਾ ਸਾਹਿਬ ਦੇ ਨਾਲ ਹੀ ਜਿਸ ਜਗ੍ਹਾ ਦੇ ਬਿਲਕੁਲ ਕਰੀਬ ਹੀ ਜਿਸ ਜਗ੍ਹਾ 'ਤੇ ਸਤਿਗੁਰੂ ਜੀ ਦੀਵਾਨ ਸਜਾਇਆ ਕਰਦੇ ਸਨ, ਇਸੇ ਜਗ੍ਹਾ 'ਤੇ ਸਤਿਗੁਰੂ ਜੀ ਦਾ ਘੋੜਾ ਬੰਨ੍ਹਣ ਲਈ ਕੀਲਾ ਗੱਡਿਆ ਹੋਇਆ ਸੀਗਾ ਜੀ, ਜੋ ਅੱਜ ਨਿੰਮ ਦੇ ਦਰੱਖਤ ਵਿੱਚ ਮੌਜੂਦ ਪ੍ਰਤੱਖ ਦਿਖਾਈ ਦੇ ਰਿਹਾ ਹੈਗਾ, ਜਿਸ ਜਗ੍ਹਾ ਦੇ ਉੱਤੇ ਗੁਰੂ ਸਾਹਿਬ ਜੀ ਨੇ ਘੋੜਾ ਬੰਨ੍ਹਿਆ ਹੁੰਦਾ ਸੀਗਾ ਆਪਣਾ ਜੀ। ਇੱਥੇ ਅੱਜ ਵੀ ਉਹ ਨਿੰਮ ਦਾ ਦਰਖਤ ਮੌਜੂਦ ਹੈਗਾ। ਇੱਥੇ ਸਤਿਗੁਰੂ ਜੀ ਦੇ ਬਵੰਜਾ ਕਲੀਆਂ ਵਾਲਾ ਚੋਲਾ ਸਾਹਿਬ ਜੀ, ਜੋ ਪਹਿਨਦੇ ਸੀ, ਬਵੰਜਾ ਕਲੀਆਂ ਵਾਲਾ ਚੋਲਾ ਸਾਹਿਬ, ਜਿਸ ਨਾਲ ਗੁਰੂ ਸਾਹਿਬ ਜੀ ਨੇ ਗਵਾਲੀਅਰ ਦੇ ਕਿਲ੍ਹੇ ਅੰਦਰੋਂ ਬਵੰਜਾ ਕੈਦੀ ਰਾਜਿਆਂ ਨੂੰ ਰਿਹਾ ਕਰਵਾਇਆ ਸੀਗਾ ਜੀ। ਉਹ ਗਵਾਲੀਅਰ ਦੇ ਕਿਲ੍ਹੇ ਵਿੱਚ ਬੰਦੀ ਛੋੜ ਦਿਵਸ ਦੇ ਨਾਂ ਨਾਲ ਵੀ ਜਾਣਿਆ ਜਾਂਦਾ ਹੈਗਾ। ਉਹ ਚੋਲਾ ਸਾਹਿਬ ਮੌਜੂਦ ਆ ਜੀ ਇੱਥੇ। ਇੱਕ ਸੁਨਹਿਰੀ ਅੱਖਰਾਂ ਵਾਲੀ ਪੰਜ ਗ੍ਰੰਥੀ ਸਾਹਿਬ ਵੀ, ਜਿਸ ਤੋਂ ਸਤਿਗੁਰੂ ਜੀ ਨਿਤਨੇਮ ਕਰਿਆ ਕਰਦੇ ਸਨ, ਅਤੇ ਇੱਕ ਚਰਨਾਂ ਦਾ ਜੋੜਾ, ਦੋਨੋਂ ਚਰਨਾਂ ਦੇ ਵਿੱਚੋਂ ਇੱਕ ਜੋੜਾ ਵੀ ਇੱਥੇ ਮੌਜੂਦ ਆ। ਹੁਣ ਇਸ ਸਥਾਨ ਨੂੰ ਗੁਰਦੁਆਰਾ ਚੋਲਾ ਸਾਹਿਬ, ਗੁਰਦੁਆਰਾ ਚੋਲਾ ਸਾਹਿਬ ਸੁਸ਼ੋਭਿਤ ਆ ਜੀ, ਜਿਸ ਦੇ ਤੁਸੀਂ ਦਰਸ਼ਨ ਕਰ ਰਹੇ ਹੋਗੇ। ਨਗਰ ਦੇ ਅੰਦਰ ਪੰਤਾਲੀ ਦਿਨ ਗੁਜ਼ਾਰਨ ਤੋਂ ਬਾਅਦ ਸਤਿਗੁਰੂ ਜੀ ਨੇ ਵਿਦਾਈ ਦੇ ਸਮੇਂ ਨਗਰ ਵਾਸੀਆਂ ਨੂੰ ਵਰ ਬਖਸ਼ੇ ਸੀਗੇ ਜੀ। ਪਹਿਲਾ ਸੀਗਾ ਕਿ ਘੁਡਾਣੀ ਨਗਰ ਨੂੰ ਬਾਹਰੋਂ ਆਇਆ ਦੁਸ਼ਮਣ ਹਰਾ ਨਹੀਂ ਸਕੇਗਾ। ਦੂਸਰਾ ਸੀਗਾ ਜੀ ਕਿ ਕੁਦਰਤੀ ਆਫਤਾਂ ਪਿੰਡ ਦਾ ਕੋਈ ਨੁਕਸਾਨ ਨਹੀਂ ਕਰ ਸਕਣਗੀਆਂ। ਤੀਸਰਾ ਸੀਗਾ ਕਿ ਇਹ ਪਿੰਡ ਬਹੁਤ ਵਧੇਗਾ ਫੁੱਲੇਗਾ ਅਤੇ ਘੁਡਾਣੀ ਤੋਂ ਘੁਡਾਣ ਬਣ ਜਾਵੇਗਾ ਜੀ। ਗੁਰੂ ਸਾਹਿਬ ਜੀ ਨੇ ਬਚਨ ਕੀਤੇ ਸੀ ਜੀ। ਗੁਰੂ ਸਾਹਿਬ ਜੀ ਦੀ ਬਖਸ਼ਿਸ਼ ਸਦਕਾ ਇੱਥੇ ਹਾਜ਼ਰੀਆਂ ਭਰਨ ਨਾਲ ਸੰਗਤਾਂ ਦੇ ਗਲਹੀਰਾਂ ਅਤੇ ਹੋਰ ਬਿਮਾਰੀਆਂ ਦੇ ਰੋਗਾਂ ਤੋਂ ਆਰਾਮ ਆਉਂਦਾ ਗਾ ਜੀ। ਪਿੰਡ ਘੁਡਾਣੀ ਦੇ ਅੰਦਰ ਚਾਰ ਗੁਰਦੁਆਰੇ ਜੀ ਇਤਿਹਾਸਿਕ ਨੇ, ਜੋ ਪੰਜ ਪੱਤੀਆਂ ਅਤੇ ਛੇ ਦਰਵਾਜ਼ੇ ਮੌਜੂਦ ਹਨ ਜੀ। ਅਤੇ ਬਾਬਾ ਜੀ ਦੇ ਬਚਨਾਂ ਸਦਕਾ ਘੁਡਾਣੀ ਕਲਾਂ ਹਰ ਪੱਖੋਂ ਖੁਸ਼ਹਾਲ ਪਿੰਡ ਹੈ ਜੀ। ਸੋ ਤੁਹਾਨੂੰ ਇਹ ਜਾਣਕਾਰੀ ਕਿਵੇਂ ਦੀ ਲੱਗੀ ਜੀ, ਕਮੈਂਟ ਜ਼ਰੂਰ ਕਰੋ ਜੀ। ਚੱਲਦੇ ਹਾਂ ਅਗਲੀ ਗੱਲ 'ਤੇ। ਘੁਡਾਣੀ ਕਲਾਂ ਪਿੰਡ ਦੇ ਹੀ ਅੰਦਰ ਇੱਕ ਵੱਖਰਾ ਜਿਹਾ ਰੰਗ ਪੇਸ਼ ਕੀਤਾ ਹੋਇਆ ਜੀ, ਬੰਬੂ ਵਿਲੇਜ ਦੇ ਨਾਂ 'ਤੇ। ਬੰਬੂ ਵਿਲੇਜ ਨਾਂ 'ਤੇ ਇੱਕ ਮੈਰਿਜ ਪੈਲਸ ਕਹਿ ਲਈਏ, ਬੈਂਕੁਟ ਹਾਲ ਕਹਿ ਲਈਏ, ਇੱਕ ਉਹ ਬਣਾਇਆ ਗਿਆ ਹੈਗਾ ਜੀ। ਇੱਕ ਵੱਖਰੀ ਜਿਹੀ ਚੀਜ਼ ਬਣਾਈ ਗਈ ਆ। ਦੇਖਦੇ ਹਾਂ ਆਪਾਂ, ਦਿਖਾਉਂਦੇ ਹਾਂ ਤੁਹਾਨੂੰ। ਇਹ ਵੀ ਇੱਕ ਪੰਜਾਬੀ ਸੱਭਿਆਚਾਰ ਨੂੰ ਤਰਜਮਾਨੀ ਕਰਦਾ ਹੋਇਆ ਇੱਕ, ਦੇਖ ਸਕਦੇ ਹੋ ਤੁਸੀਂ, ਮੇਰਾ ਰੰਗਲਾ ਪੰਜਾਬ, ਹੈ ਨਾ ਜੀ। ਅਤੇ ਪੰਜਾਬੀ ਸੱਭਿਆਚਾਰ ਨੂੰ ਥੋੜ੍ਹਾ ਜਿੰਦਾ ਰੱਖਣ ਦੀ ਕੋਸ਼ਿਸ਼ ਕੀਤੀ ਹੋਈ ਹੈਗੀ, ਅਤੇ ਜੋ ਕਿ ਅਲੋਪ ਹੁੰਦਾ ਜਾ ਰਿਹਾ ਹੈਗਾ। ਅਤੇ ਇਹ ਦੇਖ ਸਕਦੇ ਹੋ ਤੁਸੀਂ, ਇਹਨਾਂ ਨੇ ਇੱਕ ਬੰਬੂ ਵਿਲੇਜ ਫਾਰਮ ਦੇ ਨਾਂ 'ਤੇ ਗੁਰਿੰਦਰ ਬੋਪਾ ਰਾਏ ਜੀ, ਗੁਰਿੰਦਰ ਬੋਪਾ ਰਾਏ ਜੀ ਘੁਡਾਣੀ ਕਲਾਂ ਪਿੰਡ ਦੇ ਅੰਦਰ ਹੀ ਬਣਾਇਆ ਗਿਆ ਹੈਗਾ। ਅਤੇ ਦੇਖ ਸਕਦੇ ਹੋ ਤੁਸੀਂ ਪੁਰਾਣੇ ਸੱਭਿਆਚਾਰ ਦੀ ਤਰਜਮਾਨੀ ਕਰਦੀਆਂ, ਵੱਖਰੇ ਵੱਖਰੇ ਰੰਗ ਪੇਸ਼ ਕਰਦੀਆਂ ਤਸਵੀਰਾਂ ਇਹਨਾਂ ਨੇ ਬਣਵਾਈਆਂ ਨੇ, ਪੇਂਟਿੰਗ ਕੀਤੀ ਹੋਈ ਹੈਗੀ ਬੜੇ ਡਿਜ਼ਾਇਨ ਦੇ ਨਾਲ, ਜਿੱਦਾਂ ਹੁਣ ਚਰਖਾ ਕੱਤ ਰਹੀ ਹੈਗੀ ਇੱਕ ਪੰਜਾਬਣ, ਹੈ ਨਾ ਜੀ, ਅਤੇ ਬੱਚੇ ਖੇਲ ਖੇਲ ਰਹੇ ਨੇਗੇ ਅਤੇ ਰੰਗਲੇ ਪੰਜਾਬ ਦੀ ਗੱਲ ਹੋ ਰਹੀ ਹੈਗੀ ਜੀ। ਅਤੇ ਦੇਖ ਸਕਦੇ ਹੋ ਤੁਸੀਂ ਬਹੁਤ ਹੀ ਇੱਕ ਗਰੀਨ ਟੀ, ਮਤਲਬ ਕਿ ਗਰੀਨ ਦ੍ਰਿਸ਼ ਵਾਲਾ, ਗਰੀਨ ਦ੍ਰਿਸ਼ ਪੇਸ਼ ਕਰ ਰਿਹਾ ਹੈਗਾ, ਹਰਿਆਲੀ ਦੇ ਨਾਲ ਭਰਪੂਰ ਹੈਗਾ ਜੀ ਆਪਾਂ ਕਹਿ ਸਕਦੇ ਹਾਂਗੇ ਜੀ ਇਹਨੂੰ। ਅਤੇ ਵੱਖਰੇ ਵੱਖਰੇ ਰੰਗ ਮੰਚ ਪੰਜਾਬੀ ਸੱਭਿਆਚਾਰ ਦੇ ਜੀ, ਹੈ ਨਾ। ਅਤੇ ਇੱਕ ਇਹਨਾਂ ਨੇ ਸੱਭਿਆਚਾਰ ਨੂੰ ਨਾਲ ਜੋੜ ਕੇ ਇੱਕ ਵੱਖਰੀ ਸੋਚ ਪੇਸ਼ ਕੀਤੀ ਹੈ, ਕਿਉਂਕਿ ਪੰਜਾਬ ਖਾਲੀ ਹੋ ਰਿਹਾ ਹੈਗਾ। ਵੈਸੇ ਤਾਂ ਸੱਭਿਆਚਾਰ ਦੇ ਰਖਵਾਲੇ ਯੂਥ ਬਾਹਰ ਵੱਲ ਨੂੰ ਜਾ ਰਿਹਾ, ਪਰ ਫਿਰ ਵੀ ਇੱਕ ਕੋਸ਼ਿਸ਼ ਕੀਤੀ ਹੈਗੀ ਇਹਨਾਂ ਨੇ, ਇੱਕ ਵੱਖਰੇ ਢੰਗ ਨਾਲ ਕੋਸ਼ਿਸ਼ ਕੀਤੀ ਹੈ। ਦੇਖ ਸਕਦੇ ਹੋ ਹਰਿਆਲੀ ਦੇ ਲਈ ਕਿੱਦਾਂ ਪੇੜ ਪੌਦੇ ਡਿਜ਼ਾਇਨਿੰਗ ਦੇ ਵਿੱਚ ਇਹਨਾਂ ਨੇ ਲਗਵਾਏ ਹੈਗੇ ਜੀ। ਅਤੇ ਚਲੋ ਅੰਦਰ ਝਾਤੀ ਮਰਵਾਉਂਦੇ ਹੈਗੇ ਜੀ, ਇੱਕ ਵਾਰੀ ਦੇਖਦੇ ਆਂਗੇ ਕੀ ਕੀ ਇਹਨਾਂ ਨੇ ਵਿੱਚ ਇਹਦੇ ਪਰੋ ਕੇ ਰੱਖਿਆ ਹੈਗਾ। ਅਤੇ ਇੱਕ ਕਹਿ ਦਈਏ ਲੜੀ ਦੇ ਵਿੱਚ ਪੰਜਾਬੀ ਸੱਭਿਆਚਾਰ ਦੀ ਲੜੀ ਦੀ ਮੋਤੀ ਦੇ ਵਿੱਚ ਮਣਕਿਆਂ ਦੇ ਤਰੀਕੇ ਨਾਲ, ਹੈ ਨਾ, ਇਹਨਾਂ ਨੇ ਇਸ ਬੈਂਕਟ ਹਾਲ ਕਹਿ ਦਈਏ, ਇੱਕ ਪ੍ਰੋਗਰਾਮ ਕੋਈ ਵੀ ਆਪਾਂ ਪੈਲਸ ਟਾਈਪ ਕਹਿ ਦਈਏ, ਉਸ ਟਾਈਪ ਦਾ ਇੱਕ ਇਹਨਾਂ ਨੇ ਬਣਾਇਆ ਹੈਗਾ। ਪੰਜਾਬੀ ਵਿਰਸਾ, ਪੰਜਾਬੀ ਵਿਰਸਾ ਗੇਟ ਬਣਿਆ ਗਾ ਜੀ, ਪੰਜਾਬੀ ਵਿਰਸੇ ਨੂੰ ਤਰਜਮਾਨੀ ਕਰਦਾ। ਦੇਖਦੇ ਹਾਂ ਆਪਾਂ ਅੰਦਰ ਕੀ ਕੀ ਪੰਜਾਬੀ ਵਿਰਸੇ ਨਾਲ ਰਿਲੇਟਡ ਹੈਗਾ। ਦੇਖ ਸਕਦੇ ਹੋ ਦੀਵਾਰ ਬੜੇ ਖੂਬਸੂਰਤ ਢੰਗ ਦੇ ਨਾਲ ਇਹਨਾਂ ਨੇ ਤਿਆਰ ਕਰਵਾਈ ਹੈਗੀ ਜੀ। ਅਤੇ ਗੇਟ ਵੀ ਇੱਕ ਅਲੱਗ ਹੀ ਦਿੱਖ, ਇੱਕ ਥੋੜ੍ਹੀ ਜਿਹੀ ਸਪੈਸ਼ਲ ਕਹਿ ਸਕਦੇ ਹਾਂ ਨਾ, ਇੱਕ ਹਟ ਕੇ ਕੁਛ, ਅਤੇ ਉਹ ਇੱਥੇ ਪੇਸ਼ ਕੀਤਾ ਹੋਇਆ। ਹੁਣ ਜਿੱਦਾਂ ਇਹ ਦੇਖੋ ਜੀ, ਇੱਕ ਖੇਡ ਹੈਗੀ ਕੋਈ ਪੰਜਾਬ ਦੀ ਪੁਰਾਤਨ ਖੇਡ ਹੈਗੀ, ਹੈ ਨਾ। ਅਤੇ ਦੋਸਤਾਂ ਨੂੰ ਕਹਿੰਦੇ ਹਾਂ ਕਿ ਕਮੈਂਟ ਕਰੋ ਜੀ, ਪਹਿਚਾਣੋ ਅਤੇ ਕਮੈਂਟ ਕਰਕੇ ਦੱਸੋ ਇਹ ਖੇਡ ਕਿਹੜੀ ਆ, ਕਿਹਨੇ ਕਿਹਨੇ ਖੇਡੀ ਹੈ ਜੀ, ਉਹ ਕਮੈਂਟ ਜ਼ਰੂਰ ਕਰਨ। ਖੇਡ ਆ ਜੀ ਇੱਕ, ਹੈ ਨਾ, ਪੰਜਾਬੀ ਵਿਰਸੇ ਨਾਲ ਜੁੜੀ ਹੋਈ, ਪੁਰਾਤਨ ਪੰਜਾਬ ਦੇ ਨਾਲ ਜੁੜੀ ਹੋਈ। ਅੱਜ ਕੱਲ੍ਹ ਤਾਂ ਮੋਬਾਇਲਾਂ ਦੇ ਵਿੱਚ ਸਮਾਂ ਨਹੀਂ ਹੈਗਾ ਅਤੇ ਬੱਚਿਆਂ ਕੋਲ ਇੱਦਾਂ ਦੀਆਂ ਗੇਮਾਂ ਖੇਲਣ ਦਾ, ਪਰ ਫਿਰ ਵੀ ਦੱਸੋ ਜੀ ਗੇਮ ਨੂੰ ਜ਼ਰੂਰ।
ਗੁਰਵਿੰਦਰ ਬੋਪਾ ਰਾਏ ਜੀ ਇਸ ਸਮੇਂ ਮੌਜੂਦ ਨਹੀਂ ਸੀਗੇ, ਅਸੀਂ ਪਿੰਡ ਵਿਜ਼ਿਟ ਕੀਤਾ ਜਿਸ ਸਮੇਂ, ਅਤੇ ਨਹੀਂ ਤਾਂ ਉਹਨਾਂ ਨੂੰ ਨਾਲ ਲੈ ਕੇ ਦੇਖਣਾ ਸੀਗਾ ਵੀ ਇਹ ਕੀ ਕੀ ਉਹਨਾਂ ਨੇ ਸੋਚ ਉਹਨਾਂ ਦੀ ਕਿਸ ਲਹਿਜੇ ਦੇ ਵਿੱਚ ਇਹ ਚੀਜ਼ ਬਣਾਈ ਹੈਗੀ। ਬਟ ਪਰ ਦੇਖਣ ਦੇ ਵਿੱਚ ਹੀ ਕਲਾਕ੍ਰਿਤੀ ਤੋਂ ਸਮਝ ਆ ਰਿਹਾ ਹੈਗਾ ਕਿ ਪੰਜਾਬੀ ਕਲਚਰ ਨੂੰ ਉਹਨਾਂ ਨੇ ਕਿੰਨੀ ਤਰਜੀਹ ਦਿੱਤੀ ਹੈਗੀ ਇੱਕ ਤਰ੍ਹਾਂ ਨਾਲ ਸੋਚੀਏ ਤਾਂ। ਅਤੇ ਦੇਖ ਸਕਦੇ ਹੋ ਜੀ ਪੂਰਾ ਲਾਅਨ ਹੈਗਾ, ਗਰੀਨ ਲਾਨ, ਅਤੇ ਜਿੱਥੇ ਕੋਈ ਵੀ ਫੰਕਸ਼ਨ ਆਪਾਂ ਕਰ ਸਕਦੇ ਹਾਂ। ਦੇਖੋ ਪੰਜਾਬੀ ਵਿਰਸੇ ਨਾਲ ਸੰਬੰਧਿਤ ਖੂਹ ਜੋ ਤਕਰੀਬਨ ਆਲਮੋਸਟ ਪੰਜਾਬ ਦੇ ਵਿੱਚੋਂ ਖਤਮ ਨੇ, ਫਿਰ ਵੀ ਇੱਕ ਐਜ ਏ ਪ੍ਰਤੀਕ ਪ੍ਰਤੀਕ ਹੀ ਕਹਿ ਸਕਦੇ ਹਾਂ ਹੁਣ ਕੀ ਉਹਨਾਂ ਨੇ ਰੱਖਿਆ ਹੋਇਆ ਹੈਗਾ, ਆਉਣ ਵਾਲੀ ਪੀੜ੍ਹੀ ਨੂੰ ਕੁਛ ਦੱਸ ਸਕੀਏ ਕਿ ਹਾਂਜੀ ਖੂਹ ਕੀ ਹੁੰਦੇ ਸੀਗੇ, ਹੈ ਨਾ ਜੀ। ਅਤੇ ਦੇਖ ਰਹੇ ਹਾਂ ਜੀ, ਦੇਖੋ ਪੰਜਾਬਣ ਰਸੋਈ ਦੇ ਵਿੱਚ, ਹੈ ਨਾ ਜੀ, ਇੱਕ ਪੁਰਾਣੇ ਪੰਜਾਬ 'ਚ ਆਲੇ ਆਲੇ ਬਣਾਏ ਹੋਏ ਸੀ ਜਿਨ੍ਹਾਂ ਦੇ ਵਿੱਚ ਦੀਵੇ, ਲਾਲਟੈਨ ਜਾਂ ਘਰ ਦੀ ਕਿਚਨ ਦੇ ਟਾਈਪ ਦਾ ਇਹ ਰੱਖਿਆ ਹੁੰਦਾ ਸੀਗਾ ਉਸ ਸਮੇਂ, ਆਲੇ ਦੇ ਸ਼ੇਪ ਦਿੱਤੀ ਹੋਈ ਹੈਗੀ ਜੀ। ਹੈਂਡ ਪੰਪ, ਹੈਂਡ ਪੰਪ ਕਹਿ ਦਈਏ ਆਪਾਂ, ਇਹ ਵੀ ਖਤਮ ਹੀ ਹੁੰਦਾ ਜਾ ਰਿਹਾ ਹੈਗਾ ਮਾਲਵੇ ਦੇ ਕਈ ਪਿੰਡਾਂ ਦੇ ਵਿੱਚੋਂ ਤਾਂ ਪਾਣੀ ਵੈਸੇ ਹੀ ਚਾਰ ਸੌ ਪੰਜ ਸੌ 'ਤੇ ਚੱਲ ਗਿਆ। ਹੈਂਡ ਪੰਪ ਵੀ ਆਉਣ ਵਾਲੇ ਸਮੇਂ ਲਈ ਇੱਕ ਐਂਟਿਕ ਪੀਸ ਹੀ ਰਹਿ ਜਾਏਗਾ। ਅਤੇ ਇਹ ਵੀ ਇੱਕ ਸੱਭਿਆਚਾਰ 'ਚ ਹੀ ਮਿਲਿਆ ਕਰਨਾ ਜੀ ਆਪਾਂ ਨੂੰ ਸ਼ੋਅਰੂਮ 'ਚ। ਇਹ ਪੱਠੇ ਕੁਤਰਨ ਲਈ ਮਸ਼ੀਨ ਜੋ ਹੱਥੀਂ ਚੱਲਦੀ ਸੀਗੀ ਜੀ, ਅੱਜ ਕੱਲ੍ਹ ਤਾਂ ਮੋਟਰਜ਼ ਨੇ, ਵੈਸੀ ਨੇ, ਇੰਜਣ ਵਗੈਰਾ ਹੈਗੇ ਆ ਸਾਰਾ ਕੁਛ। ਬੜੀ ਪ੍ਰੈਕਟਿਸ ਹੁੰਦੀ ਸੀ ਇਹਦੇ ਨਾਲ, ਚਰੀ ਦੇ ਕਹਿ ਦਈਏ ਆਗ ਅਤੇ ਬਰਸੀਨ ਨੂੰ ਕੁੱਟਣਾ, ਹੈ ਨਾ। ਇਹ ਦੇਖ ਲਓ ਜੀ ਤੁਸੀਂ, ਕੰਧੋਲੀ ਕਹਿੰਦੇ ਨੇ ਕਈ ਪੰਜਾਬ ਦੇ ਵਿੱਚ ਰਸੋਈ, ਕੰਧੋਲੀ ਓਟਾ, ਜਿਹਦੇ ਵਿੱਚ ਵੱਖਰੀਆਂ ਵੱਖਰੀਆਂ ਇਹਨਾਂ ਨੇ ਵਸਤਾਂ ਰੱਖੀਆਂ ਹੋਈਆਂ ਨੇ ਪੁਰਾਤਨ ਰਸੋਈ ਦੇ ਸੰਬੰਧ ਦੇ ਵਿੱਚ, ਜਿੱਦਾਂ ਕਹਿ ਦਈਏ ਚੁੱਲ੍ਹਾ, ਚੱਕਵਾਂ ਚੁੱਲ੍ਹਾ, ਹਾਂਜੀ। ਅਤੇ ਕੰਧੋਲੀ ਬੜੀ ਵਧੀਆ ਬਣਾਈ ਹੋਈ ਹੈ, ਅੰਗੀਠੀ ਰੱਖੀ ਹੈਗੀ ਜੀ। ਅਤੇ ਹਾਰਾ ਹਾਰਾ ਰੱਖਿਆ, ਚਟਣੀ, ਕੁੰਡੇ ਵਾਲੀ ਚਟਣੀ, ਕੁੰਡੇ ਵਿੱਚ ਰਗੜੇ ਮਸਾਲੇ ਦਾ ਸਵਾਦ ਹੋਵੇ ਵਾਲੀ ਗੱਲ ਆ। ਅਤੇ ਇਹ ਹੁਣ ਰਗੜਨ ਵਾਲੇ ਵੀ ਨਾਲ ਹੀ ਚੱਲ ਗਏ ਜੀ, ਅਤੇ ਕੁੰਡੀਆਂ ਚਟਣੀਆਂ ਹੁਣ ਵੈਸੇ ਹੁਣ ਗਏ ਜ਼ਮਾਨੇ ਦੀ ਗੱਲ ਹੈਗੀ। ਇਹ ਵੀ ਇੱਕ ਦੇਖੀਏ ਇੱਕ ਬਹੁਤ ਪਾਪੂਲਰ ਆਈਟਮ ਹੁੰਦੀ ਸੀ, ਗਹਿਣਾ ਹੁੰਦਾ ਸੀ ਇੱਕ ਸੰਦੂਕ, ਜਿਹਦੇ ਵਿੱਚ ਕੱਪੜੇ ਵਗੈਰਾ ਸੰਭਾਲੇ ਜਾਂਦੇ ਹੁੰਦੇ ਸੀਗੇ। ਇਹਦੀ ਥਾਂ 'ਤੇ ਪੇਟੀਆਂ, ਕੱਪਬੋਰਡ, ਅਲਮੀਰਾ ਟਾਈਪ, ਹੁਣ ਤਾਂ ਪਤਾ ਨਹੀਂ ਕੀ ਕੁਛ ਹੋ ਗਿਆ ਅੱਗੇ। ਦੇਖ ਸਕਦੇ ਹੋ ਜੀ ਪੁਰਾਣੇ ਟਾਈਪ ਦਾ ਇੱਕ ਮਾਹੌਲ ਦਿਖਿਆ, ਇੱਕ ਘਰ ਦਿਖਿਆ ਹੈਗਾ, ਛੋਟਾ ਜਿਹਾ ਘਰ ਅਤੇ ਉੱਪਰ ਚੁਬਾਰਾ। ਜੋ ਸੁੱਖ ਸੱਜੂ ਦੇ ਚੁਬਾਰੇ, ਨਾ ਉਹ ਬਲਖ ਨਾ ਬੁਖਾਰੇ।
ਤੁਸੀਂ ਦੇਖ ਸਕਦੇ ਹੋ ਜੀ ਪੰਜਾਬੀ ਸੱਭਿਆਚਾਰ ਨੂੰ ਕਿੱਦਾਂ ਇਹਨਾਂ ਨੇ ਦੋ ਚੁਬਾਰਿਆਂ ਦੀ ਇੱਕੋ ਹੀ ਪੌੜੀ, ਕਾਫੀ ਸਤਰਾਂ ਮਿਲਦੀਆਂ ਜੁਲਦੀਆਂ ਨੇ, ਪੁੱਛੇ ਬਿਨਾਂ ਪੌੜੀ ਨਾ ਬੇਗਾਨੀ ਚੜ੍ਹੀਏ, ਅਤੇ ਆਪਾਂ ਦੇਖ ਹੀ ਲੈਂਦੇ ਹਾਂ ਜੀ। ਅਤੇ ਦੇਖ ਸਕਦੇ ਹੋਗੇ ਜੀ ਤੁਸੀਂ ਪੰਜਾਬੀ ਕਲਚਰ ਨੂੰ, ਹੈ ਨਾ ਜੀ। ਇਹ ਵੀ ਮੇਬੀ ਇੱਕ ਤਿਆਰ ਹੋ ਰਿਹਾ ਹੈਗਾ, ਸੇਮ ਟਾਈਪ ਹੀ ਹੈਗਾ, ਅਤੇ ਕਿਉਂਕਿ ਆਪਾਂ ਜੱਜਮੈਂਟ ਹੀ ਲਗਾ ਰਹੇ ਹੈਗੇ ਔਨ the spot, ਇੱਥੇ ਕੋਈ ਪਰਸਨ ਅਵੇਲੇਬਲ ਨਹੀਂ ਸੀਗਾ। ਇਹ ਦੇਖੋ ਜੀ ਸਵਿਮਿੰਗ ਪੂਲ, ਗਰਮੀ ਦਾ ਸੀਜ਼ਨ ਸਟਾਰਟ ਹੈਗਾ ਜੀ, ਸਫਾਈ ਵਗੈਰਾ ਚੱਲ ਰਹੀ ਹੈਗੀ ਇਸ ਪੂਲ ਦੀ, ਅਤੇ ਗਰਮੀ ਦੇ ਵਿੱਚ ਤੁਸੀਂ ਆ ਕੇ ਬੱਚਿਆਂ ਸਮੇਤ ਆਨੰਦ ਮਾਣ ਸਕਦੇ ਹੋਗੇ। ਗਰਮੀ ਦੇ ਵਿੱਚ ਵੀ ਸ਼ਾਵਰਜ ਟਾਈਪ ਲੱਗੇ ਹੋਣਗੇ ਇੱਥੇ, ਅਤੇ ਫਿਲਹਾਲ ਸਫਾਈ ਦਾ ਚੱਲ ਰਿਹਾ ਹੈਗਾ। ਬਹੁਤ ਵਧੀਆ ਇੱਕ ਬਣਾਇਆ ਹੋਇਆ ਹੈਗਾ ਜੀ ਕਹਿ ਸਕਦੇ ਹੈਗੇ ਜੀ, ਅਤੇ ਕਾਫੀ ਇੱਕ ਸੱਭਿਆਚਾਰ ਨੂੰ ਬੜਾਵਾ ਦੇਣ ਲਈ, ਕਿਉਂਕਿ ਹਾਂਜੀ ਇੱਕ ਦੇਖੋ ਟੈਲੀਫੋਨ, ਟੈਲੀਫੋਨ ਬੂਥ, ਇਹ ਵੀ ਹੁਣ ਓਲਡ ਫਿਲਮਾਂ ਦੇ ਵਿੱਚ ਜਾਂ ਕਹਿ ਦਈਏ ਕਿ ਖੜ੍ਹੇ ਹੋ ਕੇ ਟੈਲੀਫੋਨ ਕਰਨ ਵਾਲਾ ਇੱਕ ਸਿਸਟਮ ਹੁੰਦਾ ਸੀ, ਪੀ ਸੀ ਓ, ਉਹ ਬੂਥ ਦਿਖਾਇਆ ਗਿਆ ਹੈਗਾ। ਅੱਜ ਕੱਲ੍ਹ ਤਾਂ ਇਹ ਇੱਕ ਬਸ ਗਏ ਜ਼ਮਾਨੇ ਦੀ ਗੱਲ ਹੀ ਹੋ ਗਈ, ਕਿਉਂਕਿ ਮੋਬਾਇਲ ਫੋਨ ਨੇ ਸਭ ਖੋਹ ਲਿਆ ਜੀ ਸਾਡੇ ਤੋਂ। ਡਾਕਘਰ, post office, landline, S T D, P C O, ਇਹ ਇਹ ਚੀਜ਼ਾਂ ਆ ਗਈਆਂ ਜੀ। ਹਜੇ ਅੰਡਰ ਪ੍ਰੋਸੈਸ ਵੀ ਚੱਲ ਰਿਹਾ ਕਾਫੀ ਕੰਮ ਇਹਨਾਂ ਦਾ ਮੇਬੀ। ਅਤੇ ਪਣ ਚੱਕੀ ਜੋ ਬਿਲਕੁਲ ਬੰਦਰਗਾਹਾਂ ਦੇ ਉੱਤੇ ਹੁੰਦੀ ਹੈਗੀ, ਇੱਕ ਪਣ ਊਰਜਾ ਨੂੰ ਵਰਤਣ ਦੇ ਲਈ, ਉਹਦੀ ਵੀ ਇੱਕ ਡੈਮੋ ਟਾਈਪ ਇਹਨਾਂ ਨੇ ਬਣਾਈ ਹੋਈ ਹੈਗੀ ਇੱਥੇ, ਅਤੇ ਬਹੁਤ ਨਿਵੇਕਲੀ ਜਿਹੀ ਚੀਜ਼ ਹੈਗੀ ਜੀ। ਦੇਖ ਸਕਦੇ ਹੋਗੇ ਇਹ ਵੀ ਇੱਕ ਹੱਟ ਟਾਈਪ ਪੂਰੇ ਬੰਬੂ ਜਿਹੀ ਆਈਟਮ ਜਿੱਦਾਂ ਜ਼ਿਆਦਾ ਵਰਤੀ ਹੋਈ ਹੈਗੀ ਹਰ ਥਾਂ ਦੇ ਉੱਤੇ, ਬਿਲਕੁਲ ਰਵਾਇਤੀ ਤਰੀਕੇ ਨਾਲ, ਹੈ ਨਾ ਜੀ। ਚਿਲਡਰਨ ਵੀ ਟਾਈਪ, ਚਿਲਡਰਨ ਪਲੇਵੇ ਟਾਈਪ ਤਿਆਰ ਕੀਤਾ ਜਾ ਰਿਹਾ ਹੈਗਾ। ਮੇਬੀ ਆਉਣ ਵਾਲੇ ਸਮੇਂ ਦੇ ਵਿੱਚ ਇਹ ਵੀ ਇਸ ਬੱਚਿਆਂ ਦੇ ਆਨੰਦ ਦੇ ਲਈ ਝੂਲੇ ਵਗੈਰਾ ਦਾ ਪ੍ਰਬੰਧ ਕੀਤਾ ਜਾ ਰਿਹਾ ਹੈਗਾ। ਹਜੇ ਇਹ ਅੰਡਰ ਪ੍ਰੋਸੈਸਿੰਗ 'ਚ ਹੀ ਹੈਗਾ ਕਹਿ ਦਈਏ, ਅਤੇ ਆਉਣ ਵਾਲੇ ਸਮੇਂ ਦੇ ਵਿੱਚ ਜਲਦੀ ਚਾਲੂ ਹੋਏਗਾ ਜੀ। ਅਤੇ ਇਹ ਹੱਟਸ ਬਣਾਈਆਂ ਹੋਈਆਂ ਜੀ, ਥੋੜ੍ਹਾ ਪਤਾ ਚੱਲਿਆ ਸੀਗਾ ਕਿ ਇੱਥੇ ਆ ਕੇ ਕੋਈ ਵੀ ਪਰਸਨ ਰੁਕ ਵੀ ਸਕਦਾ ਹੈਗਾ। ਉਹਨਾਂ ਦੇ ਰੁਕਣ ਲਈ ਅੰਦਰੋਂ ਤਾਂ ਨਹੀਂ ਹਰੇ ਖੁੱਲ੍ਹੇ, ਕਿ ਆਲੀਸ਼ਾਨ ਟਾਈਪ ਅੰਦਰੋਂ ਬਣਾਏ ਹੋਏ ਆ, ਸਾਰੀ ਸਹੂਲਤ ਲੈਸ ਹੈਗੀ ਜੀ, ਅਤੇ ਪੂਰੇ ਫੁੱਲਫਿਲ ਫੈਸਿਲਿਟੀਜ਼ ਕਹਿ ਦਈਏ। ਲਾਂਡਰੀ ਬਣਾਈ ਹੈਗੀ ਬੱਚਿਆਂ ਦੇ ਜਿੱਦਾਂ, ਹੈ ਨਾ ਜੀ। ਅਤੇ ਅੱਗੇ ਇਹ ਦੇਖ ਸਕਦੇ ਹੋਗੇ ਬੱਚਿਆਂ ਦੇ ਪੋਇਮਸ ਵਗੈਰਾ ਲਈ ਉਹਨਾਂ ਦੀ, ਹੈ ਨਾ ਜੀ। ਅਤੇ ਕਾਫੀ ਐਂਟਿਕ ਚੀਜ਼ ਬਣਾਈ ਹੋਈ ਹੈਗੀ ਬਿਲਕੁਲ। ਜੇਕਰ ਤੁਸੀਂ ਆਉਣਾ ਚਾਹੁੰਦੇ ਹੋ ਜੀ, ਘੁਡਾਣੀ ਕਲਾਂ, ਗੁਰਿੰਦਰ ਬੋਪਾ ਰਾਏ ਜੀ ਨੇ। ਆਪਾਂ ਐਂਡ ਦੇ ਵਿੱਚ ਇਹਨਾਂ ਦਾ ਤੁਹਾਨੂੰ ਵਿਜ਼ਿਟਿੰਗ ਕਾਰਡ ਵੀ ਸ਼ੇਅਰ ਕਰ ਦਿੰਦੇ ਹੈਗੇ। ਇੱਕ ਬਾਰ ਬਾਰ ਦੇ ਸ਼ੌਕੀਨ, ਵਿਸਕੀ ਵਾਈਨ ਦੇ ਲੋਕਾਂ ਲਈ ਸ਼ੌਕੀਨ, ਇੱਕ ਬਾਰ ਦੀ ਵੀ ਇੱਕ ਤਰ੍ਹਾਂ ਨਾਲ ਬਾਰ ਦਾ ਝਲਕ ਦਿਖਾਈ ਹੋਈ ਹੈਗੀ, ਜੋ ਅਜੋਕੇ ਸਮੇਂ ਦੇ ਆ ਗਿਆ। ਟ੍ਰੈਂਡਿੰਗ ਤਾਂ ਨਹੀਂ ਕਹਿ ਸਕਦੇ, ਟ੍ਰੈਂਡਿੰਗ ਹੀ ਹੈ ਜੋ ਕਹਿ ਸਕ, ਪ੍ਰਾਚੀਨ ਤਾਂ ਨਹੀਂ ਆਪਾਂ ਕਹਿ ਸਕਦੇ। ਇਹ ਵੀ ਚਲੋ ਇੱਕ ਵਧੀਆ ਚੀਜ਼ ਇਹਨਾਂ ਨੇ ਦਿਖਾਈ ਹੈ। ਕੁੱਲ ਮਿਲਾ ਕੇ ਇਹ ਹੈ ਕਿ ਜੀ ਇੱਕ ਵਧੀਆ ਚੀਜ਼ ਹੈ ਆਉਣ ਵਾਲੀ ਪੀੜ੍ਹੀ ਨੂੰ, ਨਸਲਾਂ ਨੂੰ ਆਪਾਂ ਦੱਸਣ ਦੇ ਲਈ। ਦੇਖ ਲਓ ਜੀ, ਤੁਸੀਂ ਕੰਟੈਕਟ ਕਰ ਸਕਦੇ ਹੋਗੇ ਜੇਕਰ ਤੁਸੀਂ ਆਉਣਾ ਗਾ ਕੋਈ ਕਿਸੇ ਪ੍ਰੋਗਰਾਮ ਦੇ ਸੰਬੰਧ ਦੇ ਵਿੱਚ ਵੀ ਤਾਂ। ਕੁੱਲ ਮਿਲਾ ਕੇ ਘੁਡਾਣੀ ਕਲਾਂ ਪਿੰਡ ਬਹੁਤ ਸੁੰਦਰ ਇੱਕ ਤਰ੍ਹਾਂ ਨਾਲ ਦ੍ਰਿਸ਼ ਦੇ ਵਿੱਚ ਹੈਗਾ ਗਾ ਜੀ। ਆਲੇ ਦੁਆਲੇ ਕਹਿ ਦਈਏ ਹਰਿਆਲੀ ਇੰਨੀ ਆ ਅਤੇ ਬੂਟੇ ਲੱਗੇ ਹੋਏ ਹੈਗੇ। ਇੱਕ ਸੰਸਥਾ ਗੀ ਸਮਾਜ ਭਲਾਈ ਸੰਸਥਾ ਪੱਤੀ ਹਿੰਦੋ ਦੀ, ਆਪਾਂ ਉਹਨਾਂ ਨਾਲ ਵੀ ਗੱਲਬਾਤ ਕਰਦੇ ਹਾਂ ਜੀ। ਉਹਨਾਂ ਦਾ ਬੜਾ ਯੋਗਦਾਨ ਹੈਗਾ, ਪਤਾ ਲੱਗਿਆ। ਹਾਂਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ। ਕੀ ਨਾਂ ਜੀ ਆਪਣੀ ਸੰਸਥਾ ਦਾ, ਕੀ ਨਾਂ ਗਾ?
ਸਮਾਜ ਭਲਾਈ ਸੰਸਥਾ ਹਿੰਦੂ ਪੱਤੀ।
ਹਿੰਦੂ ਸਭਾ। ਕੌਣ ਕੌਣ ਮੈਂਬਰ ਨੇ? ਸਾਰੇ ਰਿਟਾਇਰਡ EMPLOYEE ਨੇ ਇਹਦੇ ਵਿੱਚ ਜੀ?
ਸਾਰੇ ਬੁਲਾਈ ਨੇ ਹਿੰਦੂ ਪੱਤੀ ਦੇ, ਹੋਰ ਕਿਸੇ ਪੱਤੀ ਦੇ ਨਹੀਂ।
ਹਿੰਦੂ ਹੋਰ ਕਿਸੇ ਪੱਤੀ ਦੇ ਨਹੀਂ।
ਹਾਂ
ਹਾਂ, ਅਸੀਂ ਪਿੰਡ ਦੇ ਵਿੱਚ ਜਿੱਦਾਂ ਦੇਖ ਰਹੇ ਸੀਗੇ, ਇੱਥੇ ਬਹੁਤ ਸਾਫ਼ ਸਫਾਈ ਹੈ, ਜਿੱਦਾਂ ਘਰਾਂ ਦੇ ਅੱਗੇ ਬੋਰਡ ਵਗੈਰਾ ਲਗਾਏ ਹੋਏ ਨੇ, ਹੈ ਨਾ, ਹਰ ਇੱਕ ਘਰ ਦਾ ਕੀ ਆਈਡੈਂਟੀਫਿਕੇਸ਼ਨ ਆ, ਪੁੱਛਣ ਦੀ ਜ਼ਰੂਰਤ ਨਾ ਪਵੇ।
ਹਾਂਜੀ।
ਅਤੇ ਹੋਰ ਕੀ ਕੀ ਆਪਣੀ ਇਹਦੇ ਵਿੱਚ ਤੁਸੀਂ ਕਰ ਰਹੇ ਹੋ ਜੀ?
ਅਸੀਂ ਜੀ ਗੁਰਦੁਆਰਾ ਨਿਮਸਰ ਸਾਹਿਬ ਤੋਂ ਸ਼ੁਰੂ ਕਰਕੇ ਗੁਰਦੁਆਰਾ ਦਮਦਮਾ ਸਾਹਿਬ ਤੱਕ ਸਫਾਈ, ਬੂਟੇ ਲਾਏ, ਸਫਾਈ ਕਰਾਉਂਦੇ ਹਾਂ। ਪਿੰਡ ਦੀਆਂ ਗਲੀਆਂ ਨਾਲੀਆਂ ਦਾ ਗਾਰਾ ਗੂਰਾ ਕੱਢ ਕੇ ਸਾਰਾ ਸਫਾਈ। ਸਾਡਾ ਸਫਾਈ ਸੇਵਕ ਰੱਖਿਆ ਹੋਇਆ ਅੱਠ ਹਜ਼ਾਰ ਰੁਪਇਆ ਤਨਖਾਹ 'ਤੇ, ਉਹਨੂੰ ਦ ਦਾਤੀ, ਕਹੀ, ਖੁਰਪਾ, ਸਪਰੇਅ ਪੰਪ, ਪੰਜਾ, ਤੰਗਲੀ ਸਾਰੇ ਸਮਾਨ ਲੈ ਕੇ ਦਿੱਤਾ ਹੋਇਆ।
ਠੀਕ ਹੈ ਜੀ।
ਅਤੇ ਹਰ ਮਹੀਨੇ ਬਾਅਦ ਅਸੀਂ ਮੀਟਿੰਗ ਕਰਦੇ ਹਾਂ, ਲੇਖਾ ਜੋਖਾ ਆਮਦਨ ਖਰਚ ਦਾ, ਅਤੇ ਐਨ ਆਰ I ਦਾ ਸਾਨੂੰ ਭਰਾਵਾਂ ਦਾ ਬੜਾ ਸਹਿਯੋਗ ਆ।
ਠੀਕ ਹੈ ਜੀ। ਠੀਕ ਹੈ, ਐਨ ਆਰ I ਭਾਈ ਭਾਈਆਂ ਦੇ ਸਹਿਯੋਗ ਨਾਲ ਆ ਤੁਸੀਂ।
ਹਾਂਜੀ, ਸੋਚ ਨਾਲ ਚੱਲ ਰਿਹਾ ਜੀ ਇਹ ਕੰਮ।
ਠੀਕ ਹੈ ਜੀ, ਠੀਕ ਹੈ।
ਬਾਕੀ ਅਸੀਂ ਜਿਹੜੇ ਰਿਟਾਇਰ ਕਰ ਮੈਂਬਰ ਹਾਂ, ਅਸੀਂ ਪਰ ਮਹੀਨੇ ਮੰਥ ਦੋ ਦੋ ਸੌ ਰੁਪਈਆ ਅਸੀਂ ਆਪਣੇ ਕਲੈਕਸ਼ਨ ਦਿੰਦੇ ਹਾਂ, ਇਕੱਠੀ ਕਰਦੇ ਹਾਂ।
ਠੀਕ ਠੀਕ ਹੈ ਜੀ, ਠੀਕ
ਉਹਦਾ ਹਿਸਾਬ ਕਿਤਾਬ ਪੂਰਾ ਵੀ ਕਿੰਨੀ ਤਨਖਾਹ ਦਿੱਤੀ, ਕੀ ਸਪਰੇਅ ਪੰਪ ਕਰਾਈ ਹੈ, ਕੀ ਕਿੱਥੇ ਖਰਚ ਕਰਿਆ, ਉਹਦਾ ਅਸੀਂ ਕਿੰਨੀ ਸਾਡੇ ਕੋਲ ਬੈਨੀ ਪੈਸੇ ਪਏ ਨੇ ਬਕਾਇਆ ਰਕਮ, ਉਹਦਾ ਅਸੀਂ ਹਰ ਮੰਥਲੀ।
ਠੀਕ ਹੈ ਜੀ, ਠੀਕ ਹੈ, ਪੂਰਾ ਅਪ ਟੂ ਡੇਟ।
ਕਿੰਨਾ ਕਿੰਨਾ ਸਾਡਾ ਖਰਚ ਹੋਇਆ, ਕਿੰਨਾ ਸਾਡੇ ਕੋਲ ਬੈਲੈਂਸ ਹੈ, ਅਤੇ ਸਾਰਾ ਰਿਕਾਰਡ ਅਸੀਂ ਰੱਖਿਆ ਹੋਇਆ।
ਠੀਕ ਹੈ ਜੀ, ਠੀਕ ਹੈ।
ਅਤੇ ਸਾਰੇ ਅਸੀਂ ਆਪਣੇ ਪੱਲਿਓਂ ਪੌਦੇ ਵਗੈਰਾ, ਬੂਟੇ ਆਪ ਦੇਖਿਆ ਵੀ ਹੋਣਾ ਤੁਸੀਂ, ਸਾਰੇ ਅਸੀਂ ਲਗਾਏ।
ਬਿਲਕੁਲ ਜੀ, ਬਿਲਕੁਲ। ਬਹੁਤ ਵਧੀਆ ਉਪਰਾਲਾ ਗਾ ਜੀ, ਆਉਣ ਵਾਲੀ ਜਨਰੇਸ਼ਨ ਲਈ ਕੁਛ ਛੱਡ ਕੇ ਜਾ ਰਹੇ ਹਾਂ, ਜਿਵੇਂ ਕਹਿ ਦਈਏ, ਹੈ ਨਾ ਜੀ, ਹਵਾ ਪਾਣੀ ਆਪਣਾ ਪਹਿਲਾਂ ਹੀ।
ਹਾਂਜੀ ਹਾਂਜੀ। ਸਾਨੂੰ ਇਹ ਇੱਕ ਸਾਡੇ
ਬਾਕੀ ਓਨਲੀ ਅਸੀਂ ਬਣ ਇਕੱਲੇ ਇਕੱਲੇ ਮਹਿਕਮਿਆਂ 'ਚੋਂ, ਅਲੱਗ ਅਲੱਗ ਮਹਿਕਮਿਆਂ 'ਚੋਂ ਰਿਟਾਇਰ।
ਹੋਏ ਹੋਏ ਆ।
ਜੀ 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 ਪਿੰਡ ਕਾਫੀ ਪੜ੍ਹਿਆ ਲਿਖਿਆ ਦੱਸਿਆ ਗਿਆ
ਤੇ ਘੱਟੋ
ਹਾਂਜੀ ਹਾਂ, ਪੜ੍ਹਿਆ ਲਿਖਿਆ ਜੀ।
ਜੀ, ਇਹ ਵੀ ਪਤਾ ਲੱਗਿਆ ਦੋ ਆਈ ਏ ਐਸ ਵੀ ਪਿੰਡ ਦੇ ਵਿੱਚ ਹੈਗੇ ਹੈਗੇ ਜੀ, ਤੇ ਮੁਲਾਜ਼ਮ ਬਹੁਤ ਨੇਗੇ।
ਹਾਂਜੀ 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 ਹਾਂਜੀ। ਹਾਈ ਕੋਰਟ ਦੇ ਵਕੀਲ ਵੀ ਹੈ ਜੀ, ਕੁਲਵੰਤ ਸਿੰਘ ਬੋਪਰ ਹੈ।
ਠੀਕ ਹੈ। ਪ੍ਰਧਾਨ ਕੀ ਨਾਂ ਜੀ?
ਕੁਲਵੰਤ ਸਿੰਘ ਬੋਪਰ ਹੈ, ਹਾਈ ਕੋਰਟ ਦੇ ਵਕੀਲ ਨੇ। ਹੋਰ ਵੀ ਦੋ ਤਿੰਨ ਵਕੀਲ
ਠੀਕ ਹੈ ਜੀ,
ਨਹੀਂ ਨਹੀਂ,
ਨੇ।
ਓਕੇ ਜੀ, ਓਕੇ।
ਹਰਬੰਸ ਸਿੰਘ ਨਹੀਂ, ਕੁਲਵੰਤ ਸਿੰਘ, ਕੁਲਵੰਤ ਸਿੰਘ ਬੋਪਰ।
ਕੁਲਵੰਤ ਸਿੰਘ, ਸੋਰੀ, ਕੁਲਵੰਤ ਸਿੰਘ।
ਕੁਲਵੰਤ ਸਿੰਘ ਬੋਪਰ ਆਏ ਜੀ।
ਹਾਂ,
ਠੀਕ ਹੈ ਜੀ, ਠੀਕ ਹੈ, ਠੀਕ ਹੈ। ਹੋਰ ਕੀ ਸੁਨੇਹਾ ਦੇਣਾ ਚਾਹੁੰਦੇ ਹੋ ਜੀ ਆਪਾਂ ਲਾਸਟ 'ਚ?
ਅਸੀਂ ਤਾਂ ਜੀ ਇਹੀ ਸੁਨੇਹਾ ਦੇਣਾ ਚਾਹੁੰਦੇ ਹਾਂ ਵੀ ਸਫਾਈ ਰੱਖੋ, ਸਫਾਈ ਕਰੋ, ਕਰਾਓ ਅਤੇ ਆਪਣਾ ਆਲਾ ਦੁਆਲਾ ਸਾਫ਼ ਰੱਖੋ।
ਠੀਕ ਹੈ ਜੀ, ਠੀਕ ਹੈ। ਕੀ ਨਾਂ ਜੀ ਆਪਣਾ?
ਕੁਲਵੰਤ ਸਿੰਘ ਜੀ।
ਕੁਲਵੰਤ ਸਿੰਘ ਜੀ। ਆਪਣਾ ਨਾਂ ਜੀ?
ਬਚਨ ਸਿੰਘ ਜੀ।
ਬਚਨ ਸਿੰਘ ਜੀ। ਠੀਕ ਹੈ ਜੀ, ਬਹੁਤ ਬਹੁਤ ਧੰਨਵਾਦ ਤੁਹਾਡਾ ਜੀ।
Okay, thank you.
ਇਹ ਸਮਾਜ ਭਲਾਈ ਸੰਸਥਾ ਦੇ ਵੱਲੋਂ ਘਰਾਂ ਦੇ ਅੱਗੇ ਜੋ ਬੋਰਡ ਬਣ ਕੇ ਲਗਾਉਂਦੇ ਹੈਗੇ ਤੇ ਤਿਆਰ ਕੀਤੇ ਹੋਏ ਆ ਜੀ ਪੂਰੇ, ਦੇਖ ਸਕਦੇ ਹੋਗੇ ਜੋ ਲੱਗਣ ਲਈ ਰੈਡੀ ਆ ਬਿਲਕੁਲ।
ਹਾਂਜੀ ਹਾਂਜੀ।
ਇਹ ਜਿੱਦਾਂ ਜੰਗਲੇ ਵਗੈਰਾ ਕਹਿ ਦਈਏ ਕਿ ਜੋ ਬੂਟੇ ਵਗੈਰਾ ਲਗਾਉਂਦੇ ਉਹਨਾਂ ਨੂੰ ਬਚਾਉਣ ਦੇ ਲਈ ਜੀ, ਬਹੁਤ ਵਧੀਆ ਉਪਰਾਲਾ ਹੈਗਾ ਇੱਕ ਸੰਸਥਾ ਵੱਲੋਂ ਜੀ। ਪਰਮਾਤਮਾ ਇਹਨਾਂ ਨੂੰ ਚੜ੍ਹਦੀ ਕਲਾ ਬਖਸ਼ੇ ਜੀ, ਉਮਰਾਂ ਲੰਬੀਆਂ ਕਰੇ ਇਸ ਸਮਾਜ ਭਲਾਈ ਸੰਸਥਾਵਾਂ ਦੇ ਮੈਂਬਰਾਂ ਦੀਆਂ, ਕਿਉਂਕਿ ਇਹਨਾਂ ਨੇ ਇੱਕ ਬਹੁਤ ਪਿੰਡ ਦੇ ਲਈ ਉਪਰਾਲਾ ਇੱਕ ਕੀਤਾ ਗਾ ਜੋ ਆਉਣ ਵਾਲੀ ਜਨਰੇਸ਼ਨ ਨੂੰ ਇੱਕ ਵਧੀਆ ਇੱਕ ਸੇਧ ਦੇਣ ਵਾਲੀ ਗੱਲ ਹੈਗੀ ਜੀ। ਸਿੱਖ ਇਤਿਹਾਸ ਨਾਲ ਇੱਕ ਹੋਰ ਸੰਬੰਧਿਤ ਪਿੰਡ ਦੇ ਬਾਹਰ ਬਾਹਰ ਚੜ੍ਹਦੇ ਵਾਲੇ ਪਾਸੇ ਇੱਕ ਯਾਦਗਾਰ ਬਣੀ ਹੋਈ ਹੈਗੀ ਬਾਬਾ ਬੰਦਾ ਸਿੰਘ ਜੀ ਬਹਾਦਰ। ਬਾਬਾ ਬੰਦਾ ਬਹਾਦਰ ਜੀ ਜਿਸ ਸਮੇਂ ਉਹਨਾਂ ਨੇ ਸਰਹੰਦ ਅਤੇ ਪਾਇਲ ਦੀ ਜਿੱਤ ਪ੍ਰਾਪਤ ਕੀਤੀ ਸੀ, ਇਤਿਹਾਸਕ ਜਿੱਤ ਜਿੱਤ ਕਰਨ ਸਰ ਕਰਨ ਤੋਂ ਬਾਅਦ, ਸਰਹੰਦ ਅਤੇ ਪਾਇਲ ਨੂੰ ਸਰ ਕਰਨ ਤੋਂ ਬਾਅਦ ਉਹ ਇਸ ਜਗ੍ਹਾ ਦੇ ਉੱਤੇ ਰੁਕੇ ਸੀਗੇ ਜੀ। ਅਤੇ ਉੱਥੇ ਵੀ ਇਹਨਾਂ ਦੀ ਬਾਰ-ਬਾਰ ਪਿੰਡ ਦੇ ਬਾਹਰ-ਬਾਹਰ ਇੱਕ ਯਾਦਗਾਰ ਬਣਾਈ ਗਈ ਹੈਗੀ, ਅਤੇ ਜਿਸ ਵਿੱਚ ਕਾਕਾ ਸਿੰਘ ਜੀ ਫੌਜੀ ਮੁੱਖ ਸੇਵਾਦਾਰ ਨੇ, ਜੋ ਉਹਨਾਂ ਨੇ ਸੇਵਾ ਕੀਤੀ ਹੋਈ ਹੈਗੀ ਇਸ ਯਾਦਗਾਰ ਨੂੰ ਚਿਰੰਜੀਵ ਕਰਨ ਦੇ ਲਈ। ਅਤੇ ਬਾਬਾ ਬੰਦਾ ਸਿੰਘ ਬਹਾਦਰ ਜੀ ਦੀ ਵੀ ਯਾਦਗਾਰ ਇਸ ਘੁਡਾਣੀ ਕਲਾਂ ਪਿੰਡ ਦੇ ਵਿੱਚ ਮੌਜੂਦ ਆ ਜੀ। ਪਿੰਡ ਦੇ ਅੰਦਰ Shri Guru Hargobind Sahib sports and welfare club Ghudani Kalan, ਜੋ ਕਿ ਗੁਰਦੁਆਰਾ ਦਮਦਮਾ ਸਾਹਿਬ ਦੇ ਪਿਛਲੇ ਪਾਸੇ ਸਟੇਡੀਅਮ ਤਿਆਰ ਕੀਤਾ ਹੋਇਆ ਹੈਗਾ ਕਲੱਬ ਦੇ ਵੱਲੋਂ, ਅਤੇ ਬਹੁਤ ਹੀ ਸੁੰਦਰ ਅਤੇ ਨਿਰਾਲਾ ਸਟੇਡੀਅਮ ਆ। ਸ਼ਾਵਰ ਵਗੈਰਾ ਲੱਗੇ ਹੋਏ ਹੈਗੇ। ਹਿੰਮਤ ਕਰ ਜੇ ਰਸਤੇ ਵਿੱਚ ਕਠਿਨਾਈਆਂ ਨੇ, ਹੰਝੂਆਂ ਨੇ ਤਕਦੀਰਾਂ ਕਦ ਪਲਟਾਈਆਂ ਨੇ। ਪਿੰਡ ਦੇ ਅੰਦਰ ਹੀ ਸਿੱਧ ਸਮਾਧੀ ਡੇਰਾ ਮੌਜੂਦ ਆ ਜੀ, ਸਮਾਧਾਂ ਬੋਲਿਆ ਜਾਂਦਾ ਉਹਨਾਂ ਨੂੰ। ਇੱਥੇ ਸਵਾਮੀ ਇੱਕ ਸੌ ਅੱਠ ਸ੍ਰੀ ਸਵਾਮੀ ਸਰਬਾਨੰਦ ਗਿਰੀ ਜੀ ਮਹਾਰਾਜ, ਸਵਾਮੀ ਸੱਚਦਾਨੰਦ ਗਿਰੀ ਜੀ ਦੀ ਮੂਰਤੀ ਲੱਗੀ ਹੋਈ ਹੈਗੀ ਜੀ।
ਇਸ ਸਥਾਨ ਦੇ ਨਾਲ ਇੱਕ ਹੋਰ ਵੀ ਇਤਿਹਾਸਕ ਗੱਲ ਜੁੜੀ ਹੋਈ ਹੈ ਜੀ। ਬਾਬਰ ਦੇ ਸਮੇਂ ਦੇ ਵਿੱਚ ਪਿੰਡ ਵਾਲਿਆਂ ਦੇ ਅਕੋਰਡਿੰਗ ਕਿ ਕਿਲ੍ਹਾ ਹੁੰਦਾ ਸੀ ਇੱਥੇ ਜੀ ਇੱਕ। ਉਸ ਕਿਲ੍ਹੇ ਦੇ ਵਿੱਚ ਜੋ ਫੌਜੀ ਬਾਬਰ ਦੀ ਫੌਜ ਦੇ ਫੌਜ ਦੇ ਆਦਮੀ ਰਹਿੰਦੇ ਸੀਗੇ, ਉਹ ਪਿੰਡ ਦੇ ਵਿੱਚੋਂ ਲੜਕੀਆਂ ਦੇ ਨਾਲ ਬਦਸਲੂਕੀ ਕਰਦੇ ਸੀਗੇ। ਮਹਾਰਾਜ ਜੀ ਕੋਲ ਲੋਕ ਇਕੱਠੇ ਹੋ ਕੇ ਆਏ, ਉਹਨਾਂ ਨੇ ਮਹਾਰਾਜ ਜੀ ਨੂੰ ਬੇਨਤੀ ਸ਼ਿਕਾਇਤ ਕੀਤੀ ਕਿ ਬਾਬਾ ਜੀ ਇਸ ਤਰੀਕੇ ਨਾਲ ਦੱਸਣ ਦੇ ਅਕੋਰਡਿੰਗ ਹੈ ਕਿ ਇਹ ਇੱਦਾਂ ਦਾ ਕੀ ਹੱਲ ਕੀਤਾ ਜਾਵੇ। ਬਾਬਾ ਜੀ ਨੇ ਦੱਸਿਆ ਕਿ ਘੋੜਿਆਂ ਨੂੰ ਹਰਾ ਚਾਰਾ ਲਿਆਉਣ ਲਈ ਜੋ ਪੰਡਾਂ ਲਿਆਂਦੀਆਂ ਜਾਂਦੀਆਂ ਨੇ, ਉਹਨਾਂ ਪੰਡਾਂ ਦਾ ਸਾਈਜ਼ ਵੱਡਾ ਕੀਤਾ ਜਾਵੇ ਤਾਂ ਕਿ ਛੋਟੇ ਦਰਵਾਜ਼ੇ ਵਿੱਚੋਂ ਦੀ ਗੁਜ਼ਰ ਨਾ ਸਕਣ। ਬਾਬਾ ਜੀ ਦੇ ਕਹਿਣ ਦੇ ਅਨੁਸਾਰ ਪਿੰਡ ਵਾਸੀਆਂ ਨੇ ਉਸੇ ਤਰੀਕੇ ਪੰਡਾਂ ਦਾ ਅਗਲੇ ਦਿਨ ਸਾਈਜ਼ ਵੱਡਾ ਕੀਤਾ। ਛੋਟੇ ਦਰਵਾਜ਼ੇ ਵਿੱਚ ਦੀ ਪੰਡਾਂ ਨਾ ਨਿਕਲਣ ਦੇ ਕਾਰਨ ਵੱਡੇ ਦਰਵਾਜ਼ੇ ਨੂੰ ਖੋਲ੍ਹਿਆ। ਤੁਰੰਤ ਹੀ ਬਾਬਾ ਜੀ ਨੇ ਪਿੰਡ ਦੇ ਲੋਕਾਂ ਦੇ ਨਾਲ ਮਿਲ ਕੇ ਬਾਬਰ ਦੀ ਉਸ ਫੌਜੀ ਸੈਨਾ ਦੇ ਉੱਤੇ ਅਟੈਕ ਕਰਕੇ ਉਹਨਾਂ ਨੂੰ ਖਤਮ ਕਰ। ਪਿੰਡ ਦੇ ਵਸਨੀਕਾਂ ਦੇ ਕਹਿਣ ਦੇ ਅਨੁਸਾਰ ਉਹ ਤੋਂ ਬਾਅਦ ਮਹਾਰਾਜ ਜੀ ਨੇ ਇਸ ਜਗ੍ਹਾ ਦੇ ਉੱਤੇ ਹੀ ਸਮਾਧੀ ਲੈ ਲਈ ਸੀਗੀ। ਉਹਨਾਂ ਦੇ ਨਾਲ ਉਹਨਾਂ ਦਾ ਬਹੁਤ ਹੀ ਵਫਾਦਾਰ ਕੁੱਤਾ ਜੋ ਸਮਾਧੀ ਲੈਣ ਸਮੇਂ ਛਾਲ ਮਾਰ ਕੇ ਖੁਦ ਅੰਦਰ ਆ ਗਿਆ ਸੀ, ਉਹਨਾਂ ਦੀ ਵੀ ਸਮਾਧੀ ਨਾਲ ਹੀ ਲੈ ਲਈ ਸੀਗੀ। ਇੱਥੇ ਇੱਕ ਗੱਲ ਪ੍ਰਚਲਿਤ ਆ ਜੀ, ਉਸ ਤੋਂ ਬਾਅਦ ਸਮਾਧੀ ਲੈਂਦੇ ਸਮੇਂ ਪਿੰਡ ਵਾਲਿਆਂ ਨੇ ਪੁੱਛਿਆ ਸੀ ਕਿ ਬਾਬਾ ਜੀ ਸਾਡੇ ਸਾਡੇ ਲਈ ਕੋਈ ਦੱਸੋ ਜੀ ਕੀ ਹੁਕਮ ਹੈਗਾ। ਤਾਂ ਬਾਬਾ ਜੀ ਨੇ ਕਿਹਾ ਸੀਗਾ ਕਿ ਕੋਈ ਬਚਨ ਕਰੋ ਜੀ। ਬਾਬਾ ਜੀ ਨੇ ਜੋ ਬਚਨ ਦਿੱਤੇ ਸੀਗੇ ਕਿ ਹਰ ਛੇ ਮਹੀਨੇ ਬਾਅਦ ਇੱਕ ਮੇਰੇ ਲਈ ਚੂਰਮਾ, ਚਿਮਟਾ, ਖੜਾਮਾ, ਭੂਰਾ ਇਹ ਦੇਣਾ ਗਾ ਜੀ, ਅਤੇ ਅੱਜ ਤੋਂ ਬਾਅਦ ਤੁਹਾਡੇ ਕਿਸੇ ਦੇ ਪਿੰਡ ਦੇ ਵਿੱਚ ਫਸਲਾਂ ਦਾ ਨੁਕਸਾਨ ਬਾਰਿਸ਼ ਦੇ ਕਾਰਨ ਜਾਂ ਕੁਦਰਤ ਦੇ ਕਾਰਨ ਨਹੀਂ ਹੋਏਗਾ। ਹੁਣ ਵੀ ਇੱਥੇ ਕਥਾ ਇੱਕ ਪ੍ਰਥਾ ਪ੍ਰਚਲਿਤ ਆ ਗਈ ਜੀ ਕਿ ਪੰਜ ਪੱਤੀਆਂ ਨੇ ਪਿੰਡ ਦੇ ਵਿੱਚ। ਇੱਥੇ ਜੇ ਮੀਂਹ ਪਵਾਉਣਾ ਹੋਵੇ ਤਾਂ ਵੀ ਚੂਰਮਾ ਦੇ ਦਿੰਦੇ ਹੈਗੇ, ਜੇ ਮੀਂਹ ਨੂੰ ਰੋਕਣਾ ਹੋਵੇ ਤਦ ਵੀ ਮੀਂਹ ਇਸ ਪ੍ਰਚਲਿਤ ਕਥਾ ਦੇ ਅਨੁਸਾਰ ਰੁਕ ਜਾਂਦਾ ਹੈਗਾ ਪਿੰਡ ਵਾਲਿਆਂ ਦੇ ਕਹਿਣ ਦੇ ਅਨੁਸਾਰ ਜੀ। ਇਹ ਸੀ ਪਿੰਡ ਘੁਡਾਣੀ ਕਲਾਂ। ਤੁਹਾਨੂੰ ਇਹ ਦਿੱਤੀ ਹੋਈ ਜਾਣਕਾਰੀ ਕਿਸ ਤਰ੍ਹਾਂ ਲੱਗੀ ਜੀ, ਕਮੈਂਟ ਕਰਕੇ ਜ਼ਰੂਰ ਦਿਓ ਜੀ ਆਪਣੀ ਰਾਏ ਅਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰੋ ਜੀ। ਤੁਹਾਡਾ ਬਹੁਤ ਬਹੁਤ ਧੰਨਵਾਦ।